ਮਕੇਰੀਆਂ ਪੁਲਿਸ ਵੱਲੋਂ ਕੀਤਾ ਜਾ ਰਿਹਾ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਜਾਣਕਾਰੀ ਦੇ ਮੁਤਾਬਕ ਐਸਆਈ ਜਗਿੰਦਰ ਸਿੰਘ ਕਾਣਾ ਮੁਖੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਅਨੁਸਾਰ ਨਸ਼ੇ ਕਰਨ ਵਾਲੇ ਵੇਚਣ ਵਾਲਿਆਂ ਦੇ ਖਿਲਾਫ ਚਲਾਈ ਗਈ ਮਹਿੰਮਤ ਕੱਲ ਸਾਡੇ ਸਬ ਇੰਸਪੈਕਟਰ ਜੀਜੀਤ ਸਿੰਘ ਪੁਲਿਸ ਪਾਰਟੀ ਨਾਲ ਗਸ਼ਤ ਕਰਦੇ ਮੇਨ ਬਾਜ਼ਾਰ ਜਿਹੜਾ ਮਕੇਰੀਆਂ ਦਾ ਜਿੱਥੇ ਰਿੜੀਆਂ ਦੀਆਂ ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ ਉਸ ਏਰੀਆ ਦੇ ਵਿੱਚੋਂ ਇੱਕ ਮਨੀਕ ਸਿੰਘ ਦੀ ਦੁਕਾਨ ਘਰਦਾ ਬੰਦਾ ਉਹਦੇ ਬਾਹਰ ਉਹਦੀ ਸਬਜ਼ੀ ਦੀ ਰੇੜੀ ਦੀ ਦੁਕਾਨ ਆ ਉਹ ਵਿਅਕਤੀ ਪੁਲਿਸ ਪਾਰਟੀ ਨੂੰ ਦੇਖੇ ਭੱਜਣ ਲੱਗਾ ਤੇ ਉਹਦੇ ਕੋਲੋਂ ਸਾਨੂੰ 7 ਗ੍ਰਾਮ 10 ਮਿਲੀਗ੍ਰਾਮ ਹੈਰਨ ਬਰਾਮਦ ਹੋਈ ਜਿਹਦੇ ਖਿਲਾਫ ਅਸੀਂ ਮਕਦਮਾ ਨੰਬਰ 146 21 ਗੜ 85 ਦੇ ਤਹਿਤ ਦਰਜ ਕੀਤਾ ਵਾ ਉਹਦਾ ਜਦੋਂ ਰਿਕਾਰਡ ਅਸੀਂ ਚੈੱਕ ਕੀਤਾ ਤੇ ਇਹਦੇ ਖਿਲਾਫ ਪਹਿਲਾਂ ਵੀ ਇੱਕ 420 ਟਰੇਵਲ ਏਜੰਟੀ ਦਾ ਮਕਦਮਾ ਦਰਜ ਸਾਡੇ ਕੋਲ ਨਿਕਲਿਆ ਇਸ ਤੋਂ ਇਲਾਵਾ ਇਹ ਜਿਹੜਾ ਇਹ ਇਸ ਇਸ ਦੇ ਬਾਰੇ ਪਹਿਲਾਂ ਵੀ ਸਾਨੂੰ ਪਬਲਿਕ ਦੀਆਂ ਕਈ ਸ਼ਿਕਾਇਤਾਂ ਆਈਆਂ ਵੀ ਬਾਜ਼ਾਰ ਦੇ ਵਿੱਚ ਕਈ ਵਿਅਕਤੀ ਵੇਚਦੇ ਆ ਬਾਕੀ ਇਸ ਤੋਂ ਇਲਾਵਾ ਜਿਹੜੇ ਵਿਅਕਤੀਆਂ ਦੇ ਇਹ ਨਾਂ ਦੱਸਿਆ ਸਾਨੂੰ ਅਸੀਂ ਉਹਨਾਂ ਨੂੰ ਤਰਸ ਦੇ ਮੱਧਮ ਰਹੀਂ ਅਪੀਲ ਕਰਦੇ ਆ ਵੀ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਆ ਸਾਡੇ ਕੋਲ ਆਉਣ ਅਸੀਂ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦਾਖਲ ਕਰਾਵਾਂਗੇ ਉਹਨਾਂ ਦਾ ਜੜਾ ਤਲਾ ਹੋ ਸਕੇ